ਅੰਮ੍ਰਿਤਸਰ ਵਾਸੀਆਂ ਨੂੰ ਵੱਡੀ ਸੁਗਾਤ ਮਿਲਣ ਜਾ ਰਹੀ ਹੈ। ਅੰਮ੍ਰਿਤਸਰ ਵਿੱਚ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਮਿਲਕ ਫੈਡ ਵਿਸਤਾਰ ਪ੍ਰੋਜੈਕਟ ਦੀ ਸ਼ੁਰੂਆਤ ਹੋਏਗੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਮਿਲਕ ਫੈਡ ਵਿਸਤਾਰ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਣਗੇ। ਕਿਸਾਨਾਂ ਨੂੰ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਫਾਇਦਾ ਪਹੁੰਚੇਗਾ। ਨੌਜਵਾਨਾਂ ਨੂੰ ਬਾਰਾਂ ਸੌ ਦੇ ਕਰੀਬ ਨੌਕਰੀਆਂ ਮਿਲਣਗੀਆਂ, ਯਾਨੀ ਕਿ ਇੱਕ ਪੰਥ ਦੋ ਕਾਜ। ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਮਿਲਕ ਫੈਡ ਵਿਸਤਾਰ ਪ੍ਰੋਜੈਕਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਮਿਲਕ ਫੈਡ ਵਿਸਤਾਰ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਣਗੇ। ਇੱਕ ਸੌ ਤਿੰਨ ਸੌ ਸੱਤਰ ਕਰੋੜ ਦੀ ਲਾਗਤ ਦੇ ਨਾਲ ਜਿੱਥੇ ਆਮ ਲੋਕਾਂ ਨੂੰ, ਕਿਸਾਨਾਂ ਨੂੰ ਫਾਇਦਾ ਮਿਲੇਗਾ, ਤਾਂ ਉੱਥੇ ਹੀ ਨੌਜਵਾਨਾਂ ਨੂੰ ਬਾਰਾਂ ਸੌ ਦੇ ਕਰੀਬ ਨੌਕਰੀਆਂ ਮਿਲਣਗੀਆਂ, ਯਾਨੀ ਕਿ ਕਿਸਾਨਾਂ ਨੂੰ ਸਿੱਧੇ ਤੌਰ ਤੇ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਲਾਭ ਹਾਸਲ ਹੋਏਗਾ, ਨੌਕਰੀਆਂ ਵੀ ਮਿਲਣਗੀਆਂ, ਨੌਕਰੀਆਂ ਵੀ ਦਿੱਤੀਆਂ ਜਾਣੀਆਂ ਨੇ। ਸੋ ਅੰਮ੍ਰਿਤਸਰ ਵਾਸੀਆਂ ਦੇ ਲਈ ਇਹ ਵੱਡੀ ਸੁਗਾਤ। ਸੋ ਸਰਹੱਦੀ ਸ਼ਹਿਰ ਹੈ ਅੰਮ੍ਰਿਤਸਰ। ਇਸ ਮੌਕੇ ਤੇ ਹਾਲਾਂਕਿ ਪਹਿਲਾਂ ਤੋਂ ਹੀ ਇੱਥੇ ਕਾਫੀ ਜਿਹੜੀ ਹੈ ਡਿਵੈਲਪਮੈਂਟ ਹੈ, ਕਾਫੀ ਜਿਹੜੀਆਂ ਨੌਕਰੀਆਂ ਦੀਆਂ ਜਿਹੜੀਆਂ ਸਥਿਤੀਆਂ ਨੇ ਪਹਿਲਾਂ ਤੋਂ ਹੀ ਨੇ, ਲੇਕਿਨ ਹੁਣ ਮੁੜ ਤੋਂ ਇੱਕ ਵੱਡਾ ਪ੍ਰੋਜੈਕਟ ਲੱਗਣ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਪੈਂਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਮਿਲਕ ਫੈਡ ਵਿਸਤਾਰ ਪ੍ਰੋਜੈਕਟ। ਇਸ ਦੀ ਸ਼ੁਰੂਆਤ ਹੋਏਗੀ ਜਲਦੀ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇਸ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ। ਕਿਸਾਨਾਂ ਨੂੰ ਸਿੱਧੇ ਤੌਰ ਤੇ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਲਾਭ ਹਾਸਲ ਹੋਏਗਾ। ਸੋ ਅੰਮ੍ਰਿਤਸਰ ਵਾਸੀਆਂ ਦੇ ਲਈ ਵੱਡੀ ਸੁਗਾਤ। ਜੇਕਰ ਗੱਲਬਾਤ ਕੀਤੀ ਜਾਏ ਰੋਜ਼ਗਾਰ ਦੀ, ਤਾਂ ਨੌਜਵਾਨਾਂ ਨੂੰ ਬਾਰਾਂ ਸੌ ਦੇ ਕਰੀਬ ਨੌਕਰੀਆਂ ਮਿਲਣੀਆਂ ਨੇ। ਸੋ ਆਲੇ ਦੁਆਲੇ ਅੰਮ੍ਰਿਤਸਰ ਦੇ ਆਲੇ ਦੁਆਲੇ ਮੱਝ ਖੇਤਰ ਦੇ ਵਿੱਚ ਕਈ ਜਿਹੜੇ ਨੇ ਘਰ ਨੇ, ਕਈ ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲਣਗੀਆਂ, ਯਾਨੀ ਕਿ ਇੱਕ ਵੱਡਾ ਕਦਮ ਹੈ ਪੰਜਾਬ ਸਰਕਾਰ ਦਾ। ਇੱਕ ਸੌ ਪੈਂਤੀ ਕਰੋੜ ਦੇ ਮਿਲਕ ਫੈਡ ਵਿਸਤਾਰ ਪ੍ਰੋਜੈਕਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਸਹਿਯੋਗੀ ਪਰਮਵੀਰ ਔਲਖ ਲਾਈਵ ਬਣੇ ਨੇ ਇਸ ਖਬਰ ਤੇ ਤਫਸੀਲ ਦੇ ਨਾਲ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਪਰਮ, ਅੰਮ੍ਰਿਤਸਰ ਵਾਸੀਆਂ ਦੇ ਲਈ ਵੱਡੀ ਸੁਗਾਤ ਮਿਲਣ ਜਾ ਰਹੀ ਹੈ ਪੰਜਾਬ ਸਰਕਾਰ ਦੁਆਰਾ। ਕੀ ਮੰਨੀਏ ਕਿ ਜਿਸ ਤਰੀਕੇ ਦੇ ਨਾਲ ਕਾਫੀ ਵਾਰ ਦੇਖਿਆ ਗਿਆ ਕਿ ਨੌਕਰੀਆਂ ਨੂੰ ਲੈ ਕੇ ਸਵਾਲ ਖੜੇ ਹੋਏ, ਲੇਕਿਨ ਇਸ ਦੇ ਨਾਲ ਨੌਕਰੀਆਂ ਵੀ ਮਿਲਣਗੀਆਂ। ਇੱਕ ਵੱਡਾ ਪ੍ਰੋਜੈਕਟ ਹੈ ਜੋ ਕਿ ਅੰਮ੍ਰਿਤਸਰ ਦੇ ਵਿੱਚ ਲੱਗਣ ਜਾ ਰਿਹਾ ਹੈ।
ਆ ਦੇਖੋ ਗੁਰਪ੍ਰੀਤ, ਤੁਸੀਂ ਦੇਖਿਆ ਹੋਣਾ ਜਦੋਂ ਦੀ ਮਾਨ ਸਰਕਾਰ ਆਈ ਹੈ ਤਾਂ ਨੌਕਰੀਆਂ ਵੱਲ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਨੌਕਰੀਆਂ ਵੱਧ ਤੋਂ ਵੱਧ ਬੱਚਿਆਂ ਨੂੰ ਦਿੱਤੀਆਂ ਜਾਣ, ਨੌਜਵਾਨਾਂ ਨੂੰ ਦਿੱਤੀਆਂ ਜਾਣ, ਤਾਂ ਕਿ ਨੌਜਵਾਨ ਜਿਹੜੇ ਨੇ ਆਪਣੇ ਬਲਬੂਤੇ ਦੇ ਉੱਤੇ ਨੌਕਰੀਆਂ ਹਾਸਲ ਕਰਨ। ਸੋ ਅੱਜ ਦਾ ਇੱਕ ਵੱਡਾ ਪ੍ਰੋਜੈਕਟ ਜਿਹੜਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ, ਇੱਕ ਸੌ ਪੈਂਤੀ ਕਰੋੜ ਰੁਪਏ ਦੇ ਕਰੀਬ ਇਹ ਜਿਹੜਾ ਹੈ ਇੱਕ ਵੱਡਾ ਪ੍ਰੋਜੈਕਟ ਜਿਹੜਾ ਮਿਲਕ ਫੈਡ ਵਿਸਤਾਰ ਯੋਜਨਾ ਦੇ ਤਹਿਤ ਇਹ ਲੱਗਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਅੱਜ ਖੁਦ ਇੱਥੇ ਪਹੁੰਚ ਰਹੇ ਨੇ, ਅੰਮ੍ਰਿਤਸਰ ਪਹੁੰਚ ਰਹੇ ਨੇ, ਤਾਂ ਇਸ ਦਾ ਉਦਘਾਟਨ ਕਰਨਗੇ। ਇਹਦੇ ਨਾਲ ਗੁਰਪ੍ਰੀਤ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ, ਕਿਸਾਨਾਂ ਨੂੰ ਫਾਇਦਾ ਹੋਏਗਾ ਜਿੰਨਾ ਉਹਨਾਂ ਦਾ ਜਿੰਨਾ ਉਹ ਉਹਨਾਂ ਦੀ ਪ੍ਰੋਡਕਸ਼ਨ ਹੁੰਦੀ ਹੈ, ਉਹ ਸਾਰੀ ਦੀ ਸਾਰੀ ਇੱਕ ਜਗ੍ਹਾ ਤੇ ਆ ਕੇ ਖਰੀਦੀ ਜਾਵੇਗੀ। ਦੂਜੇ ਪਾਸੇ ਜੇਕਰ ਅਸੀਂ ਦੇਖੀਏ, ਇਸ ਯੋਜਨਾ ਦੇ ਤਹਿਤ ਇਸ ਜਿਹੜਾ ਪ੍ਰੋਜੈਕਟ ਆ ਰਿਹਾ, ਇਸ ਦੇ ਨਾਲ ਬਾਰਾਂ ਸੌ ਦੇ ਕਰੀਬ, ਜਿਸ ਤੱਕ ਸਾਨੂੰ ਜਾਣਕਾਰੀ ਹੈ, ਬਾਰਾਂ ਸੌ ਦੇ ਕਰੀਬ ਨੌਜਵਾਨਾਂ ਨੂੰ ਜਿਹੜੀਆਂ ਨੇ ਨਵੀਆਂ ਨੌਕਰੀਆਂ ਮਿਲਣਗੀਆਂ। ਦੇਖੋ, ਜੇਕਰ ਗੱਲ ਉਹੀ ਹੈ ਕਿ ਜੇਕਰ ਕੋਈ ਪ੍ਰੋਜੈਕਟ ਆਉਂਦਾ ਹੈ, ਕੋਈ ਵੀ ਵੱਡਾ ਫੈਕਟਰੀਜ਼ ਲੱਗਦੀਆਂ ਨੇ ਪੰਜਾਬ ਦੇ ਵਿੱਚ, ਕੋਈ ਉਦਯੋਗਪਤੀ ਆਉਂਦੇ ਨੇ, ਤਾਂ ਇਸ ਦਾ ਸਿੱਧਾ ਸਿੱਧਾ ਲਾਭ ਜਿਹੜਾ ਹੈ ਉਹ ਪੰਜਾਬੀਆਂ ਨੂੰ ਮਿਲਦਾ। ਪੰਜਾਬੀਆਂ ਨੂੰ ਭਾਵ ਕਿ ਇੱਥੇ ਨੌਕਰੀਆਂ ਮਿਲਦੀਆਂ ਨੇ, ਨੌਕਰੀਆਂ ਕਿ ਪੰਜਾਬ ਜਿਹੜਾ ਹੈ ਉਸ ਦੀ ਜਿਹੜੀ ਅਰਥ ਵਿਵਸਥਾ ਹੈ ਉਹ ਮਜ਼ਬੂਤ ਹੁੰਦੀ ਹੈ। ਸੋ ਇਸੇ ਨੂੰ ਲੈ ਕੇ ਅੱਜ ਇੱਕ ਵੱਡਾ ਅਸੀਂ ਕਹਿ ਲਈਏ ਕਿ ਪ੍ਰੋਜੈਕਟ ਜਿਹੜਾ ਸੀਐਮ ਮਾਨ ਇੱਥੇ ਉਦਘਾਟਨ ਕਰਨ ਵਾਲੇ ਨੇ ਅੰਮ੍ਰਿਤਸਰ ਦੇ ਵਿੱਚ। ਤਾਂ ਇਸ ਤੋਂ ਬਾਅਦ ਇੱਕ ਸੌ ਪੈਂਤੀ ਕਰੋੜ ਦੇ ਕਰੀਬ ਇਸ ਦੀ ਲਾਗਤ ਹੈ। ਤਾਂ ਇਹ ਜਦੋਂ ਤਿਆਰ ਹੋਏਗਾ ਤਾਂ ਇੱਕ ਸੌ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਬਾਰਾਂ ਸੌ ਦੇ ਕਰੀਬ ਜਿਹੜੀਆਂ ਨੌਕਰੀਆਂ ਨੇ ਉਹ ਨੌਜਵਾਨਾਂ ਨੂੰ ਮਿਲਣਗੀਆਂ, ਉਹ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ ਤੇ ਨੌਜਵਾਨਾਂ ਨੂੰ ਮਿਲਣਗੀਆਂ। ਇਸ ਨਾਲ ਨੌਜਵਾਨ ਜਦੋਂ ਇੱਕ ਕਿੱਤੇ ਦੇ ਵਿੱਚ ਆ ਜਾਂਦੇ ਨੇ, ਜਦੋਂ ਕੋਈ ਕਾਰੋਬਾਰ ਕਰਨ ਲੱਗ ਜਾਂਦੇ ਨੇ, ਨੌਕਰੀਆਂ ਕਰਨ ਲੱਗ ਜਾਂਦੇ ਨੇ, ਖੁਦ ਹੀ ਨਸ਼ਿਆਂ ਤੋਂ ਦੂਰ ਹੋ ਜਾਂਦੇ ਨੇ। ਸੋ ਇਸੇ ਕਰਕੇ ਹੀ ਵੱਧ ਤੋਂ ਵੱਧ ਯੋਜਨਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ, ਵੱਡੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਹੈ ਉਹ ਮਿਲ ਸਕੇ। ਗੁਰਪ੍ਰੀਤ,
ਸੋ ਬਿਲਕੁਲ ਜਿਸ ਤਰੀਕੇ ਦੇ ਨਾਲ ਜਿਹੜਾ ਇਹ ਸਰਹੱਦੀ ਸ਼ਹਿਰ ਹੈ ਅੰਮ੍ਰਿਤਸਰ, ਹਾਲਾਂਕਿ ਪਹਿਲਾਂ ਤੋਂ ਹੀ ਇੱਥੇ ਜਿਹੜਾ ਕਾਫੀ ਰੋਜ਼ਗਾਰ ਦੇ ਜਿਹੜੇ ਸਾਧਨ ਨੇ ਉਹ ਮੁਹੱਈਆ ਕਰਵਾਏ ਜਾ ਰਹੇ ਨੇ, ਤਾਂ ਇੱਕ ਵੱਡਾ ਜਿਹੜਾ ਰੋਜ਼ਗਾਰ ਦਾ ਸਾਧਨ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। ਤਾਂ ਵਿਸ਼ੇਸ਼ ਤੌਰ ਤੇ ਪਹਿਲ, ਜਿਵੇਂ ਤੁਸੀਂ ਵੀ ਪਰਮ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਨੌਕਰੀਆਂ ਵੱਲ ਜਿਹੜਾ ਜ਼ਿਆਦਾ ਕਦਮ ਹੈ ਪੰਜਾਬ ਸਰਕਾਰ ਦਾ ਕਿ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ, ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਵੇ, ਤਾਂ ਜੋ ਜਿਵੇਂ ਨਸ਼ਿਆਂ ਦਾ ਅਕਸਰ ਜ਼ਿਕਰ ਹੁੰਦਾ ਹੈ ਕਿ ਨਸ਼ਿਆਂ ਤੋਂ ਹਟ ਕੇ ਜਿਹੜੇ ਨੌਜਵਾਨ ਨੇ ਉਹ ਕੰਮਾਂ ਕਾਰਾਂ ਦੇ ਵਿੱਚ ਲੱਗਣ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ, ਆਪਣੇ ਚੰਗਾ ਜੀਵਨ ਬਸਰ ਕਰਨ।
ਆ ਦੇਖੋ ਗੁਰਪ੍ਰੀਤ, ਉਹੀ ਮੈਂ ਨਸ਼ੇ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਸੀਗਾ ਕਿ ਬੀਤੇ ਦਿਨੀ ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਰਾਜਪਾਲ ਜਿਹੜੇ ਸੀਗੇ ਗੁਲਾਬ ਚੰਦ ਕਟਾਰੀਆ ਹੋਰੀ ਇਸੇ ਜਗ੍ਹਾ ਤੇ ਆਏ ਸੀਗੇ, ਇਸੇ ਜਗ੍ਹਾ ਤੇ ਪੈਦਲ ਮਾਰਚ ਕੀਤਾ ਸੀਗਾ। ਸੋ ਕਾਰਨ ਕੀ ਹੈ, ਉਹਨਾਂ ਨੇ ਵੀ ਇਹੀ ਮੰਨਿਆ ਕਿ ਜਦੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਜਾਣਗੀਆਂ, ਬੱਚੇ ਨੌਜਵਾਨ ਜਦੋਂ ਰੁਝੇਵਿਆਂ 'ਚ ਪੈ ਜਾਣਗੇ ਤਾਂ ਆਪੇ ਹੀ ਪੁੱਠੇ ਸਿੱਧੇ ਕੰਮਾਂ ਤੋਂ ਜਿਹੜਾ ਹੈ ਉਹਨਾਂ ਦੀਆਂ ਜਿਹੜਾ ਮਨ ਹੈ ਉਹ ਨਹੀਂ ਭਟਕਦਾ। ਸੋ ਇਸੇ ਕਰਕੇ ਹੀ ਪੰਜਾਬ ਸਰਕਾਰ ਜਿਹੜੀ ਹੈ ਪਹਿਲੇ ਦਿਨ ਤੋਂ ਨੌਕਰੀਆਂ, ਤੁਸੀਂ ਦੇਖਿਆ ਹੋਵੇਗਾ, ਤੁਹਾਡੇ ਵੀ ਸੰਗੀ ਸਾਥੀ ਹੋਣਗੇ, ਲੋਕਾਂ ਨੂੰ ਵੀ ਯਾਦ ਹੋਏਗਾ ਕਿ ਕਈ ਜਗ੍ਹਾਵਾਂ ਤੇ ਕਈ ਨੌਜਵਾਨਾਂ ਦੀਆਂ ਨੌਕਰੀਆਂ ਰੁਕੀਆਂ ਹੋਈਆਂ ਸੀਗੀਆਂ, ਪੜ੍ਹਾਈਆਂ ਕੀਤੀਆਂ ਸੀਗੀਆਂ, ਪਰ ਹੁਣ ਜਾ ਕੇ ਉਹਨਾਂ ਨੂੰ ਸਰਟੀਫਿਕੇਟ ਮਿਲਣੇ ਸ਼ੁਰੂ ਹੋ ਗਏ ਨੇ, ਚਾਹੇ ਉਹ ਅਧਿਆਪਕ ਨੇ, ਚਾਹੇ ਉਹ ਪੁਲਿਸ ਮੁਲਾਜ਼ਮ ਨੇ, ਕਿਸੇ ਵੀ ਕਿੱਤੇ 'ਚ ਨੇ। ਤਾਂ ਹੁਣ ਫਿਰ ਇਹ ਜਿਹੜਾ ਪ੍ਰੋਜੈਕਟ ਲੱਗਣ ਜਾ ਰਿਹਾ ਹੈ, ਜਿਸ ਦਾ ਅੱਜ ਨੀਂਹ ਪੱਥਰ ਜਿਹੜਾ ਉਹ ਭਗਵੰਤ ਸਿੰਘ ਮਾਨ ਰੱਖਣਗੇ। ਇੱਕ ਸੌ ਪੈਂਤੀ ਕਰੋੜ ਦੇ ਕਰੀਬ ਇਸ ਦੀ ਲਾਗਤ ਹੈ, ਤਾਂ ਤਿੰਨ ਸੌ ਸੱਤਰ ਕਰੋੜ ਰੁਪਈਏ ਦਾ ਕਿਸਾਨਾਂ ਨੂੰ ਫਾਇਦਾ ਹੋਏਗਾ। ਦੇਖੋ, ਇਹ ਜਿਹੜਾ ਮਿਲਕ ਫੈਡ ਹੈ ਇਹ ਜਦੋਂ ਲੱਗੇਗਾ ਤਾਂ ਇੱਥੇ ਬਿਲਕੁਲ ਲੋੜ ਪਏਗੀ, ਦੁੱਧ ਦੀ ਲੋੜ ਪਏਗੀ, ਘਿਓ ਦੀ ਲੋੜ ਪਏਗੀ, ਹੋਰ ਚੀਜ਼ਾਂ ਦੀ ਲੋੜ ਪਏਗੀ।
ਉਹ ਕਿਸਾਨ ਜਿਹੜੇ ਨੇ ਆਪਣਾ ਜਿੰਨੀ ਉਹਨਾਂ ਕੋਲ ਪ੍ਰੋਡਕਸ਼ਨ ਹੋਏਗੀ, ਇੱਥੇ ਲਿਆ ਕੇ ਵੇਚਣਗੇ ਤਾਂ ਕਿਸਾਨਾਂ ਨੂੰ ਵੀ ਲਾਭ ਹੋਏਗਾ। ਇਹਦੇ ਨਾਲ ਇੱਕ ਚੇਨ ਬਣ ਜਾਂਦੀ ਹੈ। ਜੇਕਰ ਕਿਸਾਨ ਲਿਆ ਕੇ ਆਪਦਾ ਸਾਰਾ ਸਾਜੋ ਸਮਾਨ ਇੱਥੇ ਵੇਚਣਗੇ ਤਾਂ ਉਹ ਅਗਾੜੀ ਨੌਕਰੀਆਂ ਬੱਚਿਆਂ ਨੂੰ ਮਿਲਣਗੀਆਂ, ਉੱਥੇ ਆ ਕੇ ਬੱਚੇ ਨੌਕਰੀਆਂ ਕਰਨਗੇ, ਨੌਜਵਾਨ ਨੌਕਰੀਆਂ ਕਰਨਗੇ।
ਬਿਲਕੁਲ
ਸੋ ਮੇਨ ਮੁੱਦਾ ਇਹੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲਣ।
ਬਿਲਕੁਲ ਬਿਲਕੁਲ
ਗੁਰਪ੍ਰੀਤ।
ਬਿਲਕੁਲ ਬਿਲਕੁਲ ਨੌਕਰੀਆਂ ਜਿਹੜਾ ਇਹ ਮੇਨ ਮੁੱਦਾ ਇਸ ਮੌਕੇ ਤੇ, ਜੇਕਰ ਵੱਧ ਤੋਂ ਵੱਧ ਨੌਕਰੀਆਂ ਹੋਣਗੀਆਂ ਤਾਂ ਹੀ ਜਿਹੜਾ ਇਹ ਇੱਕ ਰੰਗਲਾ ਪੰਜਾਬ ਵੀ ਬਣਦਾ ਹੋਇਆ ਨਜ਼ਰ ਆਏਗਾ। ਬਹੁਤ ਬਹੁਤ ਸ਼ੁਕਰੀਆ ਪਰਮ, ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ।